ਨੂੰ ਅੱਜ ਥੋੜਾ ਜਿਹਾ ਨਾ ਸਿਹਤ ਵਾਸਤੇ ਦੇਸੀ ਨੁਸਖਾ ਦੱਸਣਾ। ਤਿੰਨ ਚੀਜ਼ਾਂ ਸਾਡੇ ਵਾਸਤੇ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ। ਇੱਕ ਹੁੰਦੀ ਹੈ ਸਾਡੀ ਗੱਟ ਹੈਲਥ ਤੇ ਇੱਕ ਹੁੰਦਾ ਹੈ ਸਾਡੀ ਸਾਡਾ ਲੀਵਰ। ਲੀਵਰ ਠੀਕ ਰਵੇ, ਬਹੁਤ ਬਿਮਾਰੀਆਂ ਦਾ ਇਲਾਜ ਹੋ ਜਾਂਦਾ, ਤੇ ਗੱਟ ਠੀਕ ਰਵੇ, ਗੱਟ ਬੈਕਟੀਰੀਆ ਚੰਗਾ ਬਣੇ ਤੇ ਉਹਦੇ ਨਾਲ ਬਹੁਤ ਜ਼ਿਆਦਾ ਵਧੀਆ ਗੱਟ ਵਧੀਆ ਹੋਵੇ ਤੇ ਸਾਰਾ ਕੁਝ ਜਿਹੜਾ ਤੁਹਾਡਾ ਵਧੀਆ ਵਧੀਆ ਚੱਲਦਾ। ਦੋ ਗੱਲਾਂ। ਤੀਜਾ, ਪੇਟ ਜਿਹੜਾ ਬਿਲਕੁਲ ਸਾਫ਼ ਰਵੇ, ਠੀਕ ਰਵੇ, ਇਹ ਤੀਜੀ ਚੀਜ਼ ਹੈ। ਤੇ ਮੈਂ ਜਿਹੜੀ ਚੀਜ਼ ਦਾ ਫਰਕ ਵੇਖਿਆ ਆਪਣੇ ਵਿੱਚ, ਉਹ ਮੈਂ ਵੇਖਿਆ ਕਾਂਜੀ ਪੀਣ ਦਾ। ਕਾਂਜੀ ਦਾ ਬੜਾ ਫਾਇਦਾ ਹੋਇਆ। ਤੇ ਮੈਂ ਤੁਹਾਨੂੰ ਨਾ ਸਾਰਾ ਕੁਝ ਵਿਖਾਣਾ ਥੋੜਾ ਜਿਹਾ, ਬਈ ਤੁਹਾਡਾ ਵੀ ਫਾਇਦਾ ਹੋ ਸਕੇ। ਮੈਂ ਮਹੀਨੇ ਤੋਂ ਕਾਂਜੀ ਪੀਣ ਲੱਗਾ ਤਾਂ ਮੇਰੇ 'ਚ ਬਹੁਤ ਚੇਂਜ ਆਈ ਹੈ, ਬਹੁਤ ਜ਼ਿਆਦਾ ਇਹਦੇ ਨਾਲ ਫਰਕ ਪਿਆ ਮੈਨੂੰ। ਜਿਹਨੂੰ ਫਿੱਟ ਆਵੇ, ਇਹ ਚੇਤਾ ਰੱਖਣਾ, ਫਿੱਟ ਜਿਹਨੂੰ ਆਵੇ ਉਹ ਪੀ ਸਕਦਾ। ਔਖਾ ਤੇ ਲੱਗਦਾ ਕਾਂਜੀ ਪੀਣੀ, ਪਰ ਹੌਲੀ ਹੌਲੀ ਸਵਾਦ ਵੀ ਬਣ ਜਾਂਦਾ, ਟੇਸਟ ਬਣ ਜਾਂਦਾ। ਤੇ ਇੱਕ ਹੈਗਾ ਤ੍ਰਿਫਲਾ ਪਹਿਲੇ ਨੰਬਰ ਦੇ ਉੱਤੇ। ਤੇ ਆਹ ਬੋਰਾ ਜਿਹੜਾ ਭਰਿਆ ਵੇਖੋ, ਇਹ ਅਸੀਂ ਤ੍ਰਿਫਲਾ ਬਣਾਇਆ ਆਪ। ਇਹਨੂੰ ਮੈਂ ਅੱਜ ਅਸੀਂ ਤ੍ਰਿਫਲੇ ਦੇ ਵਾਸਤੇ ਤੁਹਾਨੂੰ ਸਮਝਾਉਣਾ ਹੈ। ਪਹਿਲਾਂ ਤ੍ਰਿਫਲਾ ਦੱਸਾਂਗੇ, ਫਿਰ ਲੀਵਰ ਵਾਸਤੇ ਦੱਸਾਂਗੇ, ਫਿਰ ਆਪਾਂ ਗੱਟ ਵਾਸਤੇ ਦੱਸਾਂਗੇ ਕਾਂਜੀ। ਇਹ ਤਿੰਨੇ ਚੀਜ਼ਾਂ ਤੇ ਆਪਾਂ ਗੱਲ ਕਰਦੇ ਹਾਂ ਥੋੜੀ ਥੋੜੀ। ਸਿਹਤ ਠੀਕ ਰਹੇਗੀ ਤੇ ਸਭ ਕੁਝ ਹੀ ਠੀਕ ਹੈ। ਹੁਣ ਤੁਸੀਂ ਸੋਚੀ ਜਾਓ ਸੱਠ ਸਾਲ ਦੇ ਹੋਵਾਂਗੇ ਫਿਰ ਤ੍ਰਿਫਲਾ ਸ਼ੁਰੂ ਕਰ ਲਾਂਗੇ, ਉਦੋਂ ਤੱਕ ਬਿਮਾਰ ਹੋ ਜਾਣਾ। ਇਹਨੂੰ ਤੁਸੀਂ ਪੱਚੀ ਤੀਹ ਸਾਲ ਦੀ ਉਮਰ ਤੋਂ ਹੀ ਸਾਰਾ ਕੁਝ ਸਟਾਰਟ ਕਰ ਲਓ, ਤਾਂ ਜੋ ਪ੍ਰੋਬਲਮਾਂ ਆਉਣ ਹੀ ਨਾ, ਬਿਮਾਰੀਆਂ ਆਉਣ ਹੀ ਨਾ। ਬਾਅਦ ਵਿੱਚ ਪਛਤਾਣ ਦਾ ਫਾਇਦਾ ਨਹੀਂ। ਫਿਰ ਪਛਤਾਏ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ। ਜੇ ਚਿੜੀਆ ਖੇਤ ਹੀ ਚੁੱਗ ਗਈ ਤੇ ਫਿਰ ਪਛਤਾਣ ਦਾ ਕੀ ਫਾਇਦਾ, ਪਹਿਲਾਂ ਧਿਆਨ ਦੇਣਾ ਚਾਹੀਦਾ। ਸੋ ਇਹ ਅਸੀਂ ਨਾ ਆਪ ਅੱਜ ਕਟਵਾਇਆ ਹੈ, ਤ੍ਰਿਫਲਾ ਆਪ ਬਣਾਇਆ ਆਪਣੇ ਹੱਥੀਂ, ਮੁੱਲ ਦਾ ਨਹੀਂ, ਇਹ ਤ੍ਰਿਫਲਾ ਅਸੀਂ ਆਪ ਬਣਾਇਆ। ਤੇ ਇਹ ਅਸੀਂ ਡੱਬੀਆਂ ਦੋ ਸੌ ਲਿਆਂਦੀਆਂ ਨੇ, ਆਪਣੇ ਸਿੰਘਾਂ ਨੂੰ ਅਸੀਂ ਇਹ ਤ੍ਰਿਫਲਾ ਜਿਹੜਾ ਨਾ ਬਣਾ ਕੇ ਜਿੰਨੇ ਸਾਡੇ ਜਥੇ ਦੇ ਨੇ, ਇਹ ਸਾਢੇ ਸਤਾਰਾਂ ਕਿੱਲੋ ਬਣਿਆ। ਇਹ ਬਣਦਾ ਕਿਵੇਂ ਹੈ ਤੁਹਾਨੂੰ ਮੈਂ ਸਮਝਾਉਣਾ। ਘਰੇ ਤੁਸੀਂ ਆਪ ਬਣਾ ਲਓ, ਤ੍ਰਿਫਲਾ ਘਰ ਬਣਾ ਸਕਦੇ ਹੋ। ਉਹਦੇ ਵਾਸਤੇ ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਤਿੰਨ ਚੀਜ਼ਾਂ ਚਾਹੀਦੀਆਂ। ਹਰੜਾਂ ਚਾਹੀਦੀਆਂ, ਬਹੇੜਾ ਚਾਹੀਦਾ ਤੇ ਆਵਲਾ, ਔਲਾ ਜਿਹਨੂੰ ਕਹਿੰਦੇ ਆ, ਆਵਲਾ ਚਾਹੀਦਾ ਸੁੱਕਾ। ਇਹ ਸਾਰਾ ਕੁਝ ਪੰਸਾਰੀ ਤੋਂ ਮਿਲ ਜਾਂਦਾ।
ਇਹ ਤੁਹਾਨੂੰ ਇਦਾਂ ਸਮਝਣਾ ਪੈਣਾ ਹੈ ਬਈ ਢਾਈ ਕਿਲੋ ਅਸੀਂ ਇਹਦੇ ਵਿੱਚ ਪਾਈ ਹਰੜ, ਢਾਈ ਕਿਲੋ ਹਰੜ ਪਾਈ, ਹਾਂਜੀ, ਇਦੂ ਡਬਲ ਪਾਇਆ ਬਹੇੜਾ, ਢਾਈ ਕਿਲੋ ਹਰੜ ਪਾਈ, ਡਬਲ ਬਹੇੜਾ ਪਾਉਣਾ, ਇਹਦਾ ਮਤਲਬ ਕਿੰਨਾ ਬਣ ਗਿਆ? ਪੰਜ ਕਿਲੋ ਬਹੇੜਾ। ਤੇ ਇਸ ਤੋਂ ਡਬਲ ਪਾਣਾ ਹੈਗਾ ਔਲਾ, ਔਲਾ ਕਿੰਨਾ ਪਏਗਾ? ਦਸ ਕਿਲੋ। ਹੁਣ ਸਮਝ ਆਈ? ਢਾਈ ਇਦੂ ਡਬਲ ਪੰਜ, ਇਦੂ ਡਬਲ ਦਸ, ਐਦਾਂ ਪੈਣਾ। ਇਹ ਚੇਤਾ ਰੱਖਿਓ, ਭੁੱਲਿਓ ਨਾ। ਢਾਈ ਕਿਲੋ ਪਾਈ ਹਰੜ, ਪੰਜ ਕਿਲੋ ਪਾਇਆ ਬਹੇੜਾ ਤੇ ਦਸ ਕਿਲੋ ਪਾਇਆ ਔਲਾ। ਇਹ ਸਾਡੇ ਆਪਣੇ ਵਾਸਤੇ। ਤੁਸੀਂ ਜਦੋਂ ਆਪਣੇ ਘਰ ਬਣਾਓਗੇ, ਤੁਸੀਂ ਇਦਾਂ ਬਣਾਉਣਾ ਇਹਨੂੰ, ਪਾਈਆ ਹਰੜ ਲੈ ਆਓ, ਅੱਧਾ ਕਿਲੋ ਬਹੇੜਾ ਤੇ ਇੱਕ ਕਿਲੋ ਆਵਲਾ। ਠੀਕ ਹੈ ਜੀ। ਤੁਹਾਡਾ ਕਿੰਨਾ ਬਣ ਜਾਏਗਾ? ਤੁਹਾਡਾ ਵੀ ਡੇਢ ਕਿਲੋ ਤੋਂ ਜ਼ਿਆਦਾ ਬਣ ਜਾਏਗਾ, ਡੇਢ ਕਿਲੋ ਇਹ ਬਣ ਜਾਏਗਾ। ਤੇ ਡੇਢ ਕਿਲੋ ਤੁਸੀਂ ਰਿਸ਼ਤੇਦਾਰਾਂ 'ਚ ਵੀ ਵੰਡ ਸਕਦੇ ਆ। ਪਾਈਆ ਲੈ ਕੇ ਆਓ ਹਰੜ, ਪਾਈਆ, ਅੱਧਾ ਕਿਲੋ ਲੈ ਕੇ ਆਓ ਬਹੇੜਾ ਤੇ ਇੱਕ ਕਿਲੋ ਲੈ ਕੇ ਆਓ ਸੁੱਕਾ ਆਵਲਾ। ਇਹਨੂੰ ਲਿਆ ਕੇ ਚੰਗੀ ਤਰ੍ਹਾਂ ਪੀਸੋ, ਕੁੱਟ ਲਓ ਤਾਂ ਜ਼ਿਆਦਾ ਹੀ ਚੰਗਾ, ਚੰਗੀ ਤਰ੍ਹਾਂ ਉਖਲੀ 'ਚ ਕੁੱਟੋ, ਨਹੀਂ ਤੇ ਫਿਰ ਉਹਨੂੰ ਪਿਹਾ ਲਓ। ਪਿਹਾਇਆ ਵੀ ਜਾ ਸਕਦਾ, ਆਪ ਵੀ ਪੀ ਸਕਦੇ ਹੋ। ਪੀ ਕੇ ਫਿਰ ਇਹਨੂੰ ਤੁਸੀਂ ਹਿਸਾਬ ਲਾਓ ਵੀ ਅੱਧਾ ਕੁ ਚਮਚ ਸ਼ਾਮ ਨੂੰ, ਜਿਨ੍ਹਾਂ ਨੂੰ ਦੁੱਧ ਪਚਦਾ ਹੈ ਦੁੱਧ ਨਾਲ, ਪਾਣੀ ਪਚਦਾ ਹੈ ਪਾਣੀ ਨਾਲ, ਅੱਧਾ ਕੁ ਚਮਚ ਲੈ ਲਓ, ਬਹੁਤ ਜ਼ਿਆਦਾ ਚੰਗਾ। ਨਜ਼ਰ ਨਹੀਂ ਕਮਜ਼ੋਰ ਹੁੰਦੀ, ਬਹੁਤ ਸਾਰੀਆਂ ਬਿਮਾਰੀਆਂ ਤੋਂ ਅਸੀਂ ਇਹਦੇ ਤੋਂ ਬਚ ਜਾਂਦੇ ਹਾਂ। ਬੜਿਆਂ ਵੈਦਾਂ ਨਾਲ ਜ਼ਿੰਦਗੀ 'ਚ ਮਿਲੇ ਹਾਂ, ਬੜਿਆਂ ਨਾਲ ਗੱਲਾਂ ਕਰਦੇ ਹਾਂ। ਤੇ ਇਹ ਜਿਹੜਾ ਤ੍ਰਿਫਲਾ ਹੁੰਦਾ ਹੈ, ਤ੍ਰਿਫਲਾ ਤਿੰਨ ਫਲ, ਤ੍ਰਿਫਲਾ ਤਿੰਨ ਫਲ ਨੇ ਨਾ ਇਹ, ਇਹਦੇ ਵਿੱਚ ਬਹੇੜਾ, ਹਰੜ ਤੇ ਆਵਲਾ। ਹਰੜ ਘੱਟ, ਬਹੇੜਾ ਉਦੋਂ ਜ਼ਿਆਦਾ, ਆਵਲਾ ਉਦੋਂ ਜ਼ਿਆਦਾ। ਸਮਝ ਤਾਂ ਆ ਗਈ ਨਾ ਜੀ? ਪਾਈਆ ਪਾਈਆ ਹਰੜ, ਅੱਧਾ ਕਿਲੋ ਬਹੇੜਾ ਤੇ ਇੱਕ ਕਿਲੋ ਆਵਲਾ, ਇਦਾਂ ਪੈਣਾ ਹੈ। ਸੋ ਇਸ ਕਰਕੇ ਆਪ ਜੀ ਨੇ ਇਹ ਸਾਰਾ ਸੈੱਟ ਕਰ ਦੇਣਾ ਤੇ ਆਪਣੇ ਘਰ ਆਪਣੇ ਲਈ ਬਣਾ ਲਿਆ ਕਰੋ। ਤੇ ਇਹ ਅਸੀਂ ਆਪ ਬਣਾਇਆ, ਇਹਨੂੰ ਆਪਾਂ ਸਿੰਘਾਂ ਵਾਸਤੇ, ਆ ਵੇਖੋ ਹੁਣ ਡੱਬੀਆਂ ਭਰਨ ਲੱਗਿਆ, ਆ ਵੇਖੋ ਕਲੋਜ਼ ਕਰਕੇ, ਇਹ ਆ ਦੇਖੋ, ਇਹ ਹੁਣ ਅਸੀਂ ਆਪਣੇ ਸਿੰਘਾਂ ਸਾਰੇ ਜਥੇ ਵਾਲਿਆਂ ਨੂੰ ਬਣਾ ਕੇ ਤੇ ਅਸੀਂ ਵੰਡਣਾ, ਤਾਂ ਜੋ ਇਹਨਾਂ ਦੇ ਪੇਟ ਠੀਕ ਰਹਿਣ। ਜਦੋਂ ਪੇਟ ਠੀਕ ਰਹਿੰਦਾ ਫਿਰ ਮੂਡ ਵੀ ਠੀਕ ਰਹਿੰਦਾ ਬੰਦੇ ਦਾ। ਹਾਂਜੀ, ਜਿਹਨੂੰ ਜਿਹਨੂੰ ਫਿੱਟ ਆਉਂਦਾ।
ਥੋੜਾ ਥੋੜਾ ਚੁਟਕੀ ਤੋਂ ਸ਼ੁਰੂ ਕਰ ਲਓ, ਦੋ ਕੁ ਚੁਟਕੀਆਂ ਲਓ, ਕੌੜਾ ਤਾਂ ਹੁੰਦਾ ਬਹੁਤ, ਤੇ ਦੋ ਕੁ ਚੁਟਕੀਆਂ ਤੇ ਇਹ ਸ਼ੁਰੂ ਕਰੋ, ਦੋ ਚੁਟਕੀਆਂ, ਫਿਰ ਅੱਧਾ ਕੁ ਚਮਚਾ, ਚਮਚੇ ਦਾ ਪਿਛਲਾ ਹਿੱਸਾ ਪਾ ਲਿਆ, ਚਮਚੇ ਦਾ ਪਿਛਲਾ ਹਿੱਸਾ, ਉਹ ਵੀ ਬਹੁਤ ਵਧੀਆ। ਐਦਾਂ ਵੇਖੋ ਤਿਆਰ ਕਰਕੇ ਡੱਬੀ ਰੱਖ ਲਓ। ਤੇ ਜੇ ਤੁਸੀਂ ਤਿਆਰ ਕਰ ਲਿਆ ਸਾਰਾ ਬਹੁਤ ਸੋਹਣਾ ਘਰੇ ਹੀ ਆਪਣਾ, ਤੇ ਇਹ ਸ਼ਾਪ ਦੇ ਉੱਤੇ ਵੀ ਮੈਂ ਇਹਨਾਂ ਨੂੰ ਕਹਿਣਾ ਵੀ ਇਹ ਸਾਡਾ ਬਣਾ ਲੈਣ, ਤੇ ਆਪਣੀ ਦੁਕਾਨ ਹੈ ਜਿਹੜੀ ਡੀਅਰ ਮੋਮ, ਉੱਥੇ ਵੀ ਪਿਆ ਕੇ ਨਾ।